ਰਾਜਕੁਮਾਰ ਜੀ, ਚਰਨ ਜੀ, ਪੂਜਾ ਜੀ, ਸਪਨਾ ਜੀ, ਦੋ ਕਿੱਥੇ ਗਈਆਂ ਦੂਸਰੀਆਂ? ਤੇ ਬਾਕੀ ਸੈਂਟਰ ਦੀਆਂ ਸਾਰੀਆਂ ਵਿਦਿਆਰਥਣਾਂ ਬਹੁਤ ਵਧੀਆ ਲੱਗ ਰਹੀਆਂ ਅੱਜ। ਤੇ ਇਹ ਪ੍ਰੋਗਰਾਮ ਜਿਸ ਵਿੱਚ ਅਸੀਂ ਕੁਝ ਕਵੀ ਜਿਹੜੇ ਆ ਉਹ ਵੀ ਸੱਦੇ ਹੋਏ ਨੇ, ਉਹ ਆਪਣੀਆਂ ਸ਼ਹੀਦਾਂ ਨੂੰ ਸਮਰਪਿਤ ਕਵਿਤਾਵਾਂ ਪੜ੍ਹਨਗੇ। ਇਸ ਦੇ ਨਾਲ ਹੀ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਕੁਝ ਬੁਲਾਰੇ ਵੀ ਪਹੁੰਚ ਰਹੇ ਨੇ, ਜਿਹੜੇ ਸਾਨੂੰ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ, ਇਹਨਾਂ ਤੋਂ ਇਲਾਵਾ ਹੋਰ ਵੀ ਜਿੰਨੇ ਸਾਡੇ ਦੇਸ਼ ਤੋਂ ਕੁਰਬਾਨ ਹੋਣ ਵਾਲੇ ਯੋਧੇ ਹੋਏ ਨੇ, ਉਹਨਾਂ ਬਾਰੇ ਵੀ ਚਾਨਣਾ ਪਾਇਆ ਜਾਵੇਗਾ। ਇਸ ਦੇ ਨਾਲ ਹੀ ਇਹ ਜੰਗਲਾਤ ਦਿਵਸ ਤੇ ਵੀ ਕੁਝ ਵਿਚਾਰ ਅੱਜ ਪੇਸ਼ ਕੀਤੇ ਜਾਣਗੇ। ਦਰਖਤਾਂ ਬਾਰੇ, ਵਾਤਾਵਰਣ ਬਾਰੇ ਵੀ ਗੱਲ ਕੀਤੀ ਜਾਵੇਗੀ।
ਅੱਜ ਪੰਜਾਬ ਵਿੱਚ ਖਾਸ ਤੌਰ ਤੇ ਪਾਣੀ ਦੀ ਸਥਿਤੀ ਇੰਨੀ ਗੰਭੀਰ ਹੋ ਚੁੱਕੀ ਆ ਕਿ ਆਉਣ ਵਾਲੇ ਕੁਝ ਸਾਲਾਂ ਦੇ ਵਿੱਚ ਵਾਤਾਵਰਣ ਪ੍ਰੇਮੀ ਇਹ ਮਹਿਸੂਸ ਕਰਦੇ ਨੇ ਕਿ ਪੰਜਾਬ ਜ਼ਰਖੇਜ਼ ਬਣਨ ਵੱਲ ਨੂੰ ਤੁਰਿਆ ਜਾ ਰਿਹਾ। ਇਹ ਇੱਕ ਅਲਾਰਮਿੰਗ ਸਥਿਤੀ ਹੈ ਅ, ਜਿਸ ਨੂੰ ਸਮਝਣ ਦੀ ਲੋੜ ਹੈ, ਕਿਉਂਕਿ ਅਸੀਂ ਪਾਣੀ ਦੀ ਇਸ ਢੰਗ ਦੇ ਨਾਲ ਦੁਰਵਰਤੋਂ ਕਰਨ ਦੇ ਰਸਤੇ ਤੁਰ ਪਏ ਹਾਂ ਅ, ਜਿਹੜਾ ਅਸਲ ਮਾਇਨਿਆਂ ਦੇ ਵਿੱਚ ਬਚਾਉਣ ਦੀ ਲੋੜ ਸੀ। ਪੰਜ ਦਰਿਆਵਾਂ ਦੀ ਧਰਤੀ ਜਿਹੜੀ ਪਾਣੀ ਦਾ ਭੰਡਾਰ ਹੈ, ਜੇ ਉਹਦੇ ਵਿੱਚ ਇਹ ਸਥਿਤੀ ਬਣੀ ਹੈ ਤਾਂ ਇਹ ਸੋਚਣ ਵਾਲੀ ਗੱਲ ਹੈ ਕਿ ਇਹ ਸਥਿਤੀ ਬਣੀ ਕਿਉਂ ਹੈ। ਇਹਦਾ ਮਤਲਬ ਸਾਫ਼ ਤੌਰ ਤੇ ਹੈ ਕਿ ਅਸੀਂ ਪਾਣੀ ਦੀ ਦੁਰਵਰਤੋਂ ਆਪਣੇ ਘਰਾਂ ਵਿੱਚ ਵੀ, ਆਪਣੇ ਇੰਡਸਟਰੀਅਲ ਜਿਹੜੇ ਪੁਆਇੰਟ ਨੇ ਉਹਨਾਂ ਵਿੱਚ ਵੀ, ਆਪਣੇ ਖੇਤਾਂ ਵਿੱਚ ਵੀ ਅ, ਕਰਦੇ ਹਾਂ ਔਰ ਇਹਦੇ ਕਾਰਨ ਅਸੀਂ ਅ, ਆਉਣ ਵਾਲੇ ਸੰਕਟ ਆਉਣ ਵਾਲੇ ਸਮੇਂ ਦੇ ਇੱਕ ਅ, ਵਿੱਚ ਇੱਕ ਵੱਡੇ ਸੰਕਟ ਦੇ ਵੱਲ ਵਧ ਰਹੇ ਹਾਂ। ਲੋੜ ਹੈ ਕਿ ਅਸੀਂ ਵੱਧ ਤੋਂ ਵੱਧ ਅ, ਬੂਟੇ ਲਾਈਏ, ਪਾਣੀ ਨੂੰ ਬਚਾਉਣ ਦਾ ਯਤਨ ਕਰੀਏ ਤਾਂ ਕਿ ਸਾਡਾ ਵਾਤਾਵਰਣ ਜਿਹੜਾ ਹੈ ਉਹ ਸੁਰੱਖਿਅਤ ਹੋ ਸਕੇ ਤੇ ਅਸੀਂ ਸਾਵੀਂ ਤੇ ਸੌਖੀ ਜ਼ਿੰਦਗੀ ਜਿਉਣ ਵੱਲ ਅੱਗੇ ਵਧ ਸਕੀਏ।
ਠੀਕ।
ਸਰ, ਅੱਜ ਸ਼ਹੀਦ ਆਜ਼ਮ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ ਸੀ, ਰਾਜਗੁਰੂ ਤੇ ਸੁਖਦੇਵ ਜੀ ਦਾ, ਤੇ ਨਾਲ ਜੰਗਲਾਤ ਮਹਿਕਮਾ ਪ੍ਰੋਗਰਾਮ ਸੀਗਾ, ਸਰਬ ਨੌਜਵਾਨ ਸਭਾ ਵੱਲੋਂ ਕਰਾਇਆ ਗਿਆ। ਇਸ ਬਾਰੇ ਤੁਹਾਡੇ ਕੀ ਵਿਚਾਰ ਨੇ?
ਬਹੁਤ ਹੀ ਸ਼ਲਾਘਾਯੋਗ ਕਦਮ ਨੇ ਸਰਬ ਨੌਜਵਾਨ ਸਭਾ ਦੇ, ਜੋ ਸਮੇਂ-ਸਮੇਂ ਤੇ ਇਦਾਂ ਦੇ ਕਦਮ ਉਲੀਕਦੇ ਨੇ। ਅੱਜ ਸਰਬ ਨੌਜਵਾਨ ਸਭਾ ਵੱਲੋਂ ਸ਼ਹੀਦ ਭਗਤ ਸਿੰਘ ਜੀ ਉਹਨਾਂ ਨੂੰ ਫਾਂਸੀ ਤੇ ਚੜਾਏ ਜਾਣ ਵਾਲੇ ਦਿਵਸ ਨੂੰ ਅੱਜ ਮਨਾਇਆ ਗਿਆ, ਜਿੱਥੇ ਅੱਜ ਨਾਲੇ ਜੰਗਲਾਤ ਮਹਿਕਮੇ ਨੂੰ, ਜਦ ਕਿ ਸਾਡੇ ਵਿੱਚ ਪੌਦਿਆਂ ਦੀ ਗਿਣਤੀ ਘੱਟ ਹੋ ਹੋ ਜਾ ਰਹੀ ਹੈ, ਜਿਹਦੇ ਨਾਲ ਸਾਡੇ ਸਮੇਂ-ਸਮੇਂ ਤੇ ਗਰਮੀ ਜ਼ਿਆਦਾ ਪੈਣੀ, ਗਲੇਸ਼ੀਅਰ ਦਾ ਘਟਣਾ, ਇਹ ਇਹਨੂੰ ਮੁੱਖ ਰੱਖਦੇ ਹੋਏ ਅੱਜ ਸਰਬ ਨੌਜਵਾਨ ਸਭਾ ਵੱਲੋਂ ਉਪਰਾਲੇ ਕੀਤੇ ਗਏ ਨੇ ਅਤੇ ਇਸੇ ਤਰ੍ਹਾਂ ਦੇ ਉਪਰਾਲੇ ਸਰਬ ਨੌਜਵਾਨ ਸਭਾ ਵੱਲੋਂ ਹੁੰਦੇ ਰਹਿਣਗੇ। ਧੰਨਵਾਦ ਜੀ ਸਾਰਿਆਂ ਦਾ।
ਧੰਨਵਾਦ ਜੀ।
ਤੇਈ ਮਾਰਚ ਨੂੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਤੇ ਉਹਨਾਂ ਦੇ ਸਾਥੀਆਂ ਦਾ ਸ਼ਹੀਦੀ ਦਿਵਸ ਆ ਰਿਹਾ ਔਰ ਇਹ ਯੋਧਿਆਂ ਨੇ ਸਾਡੇ ਦੇਸ਼ ਦੀ ਆਜ਼ਾਦੀ ਲਈ ਆਪਣੀਆਂ ਕੁਰਬਾਨੀਆਂ ਦਿੱਤੀਆਂ, ਕਿਉਂਕਿ ਉਹਨਾਂ ਦਾ ਇੱਕੋ ਹੀ ਮਕਸਦ ਸੀ ਬਈ ਓਨਾ ਚਿਰ ਇਹ ਦੇਸ਼ ਖੁਸ਼ਹਾਲ ਨਹੀਂ ਬਣਨਾ ਜਿੰਨਾ ਚਿਰ ਇਹ ਦੇਸ਼ ਦੇ ਵਿੱਚ ਸਮਾਨਤਾ ਨਹੀਂ ਆਉਂਦੀ। ਸਮਾਨਤਾ ਤੋਂ ਭਾਵ ਉਹਨਾਂ ਦਾ ਇਹ ਸੀ ਵੀ ਜਿਹੜੇ ਪੈਦਾਵਾਰ ਦੇ ਸਾਧਨ ਹੈ, ਜਿੱਦਾਂ ਸਾਰੀ ਜ਼ਮੀਨ ਹੈ, ਵੀ ਉਹਦੇ ਵੱਡੇ ਵੱਡੇ ਫਾਰਮ ਬਣਾ ਕੇ, ਵੀਹ ਹਜ਼ਾਰ ਏਕੜ ਦੇ ਫਾਰਮ ਬਣਾ ਕੇ ਵੀਹ ਵੀਹ ਹਜ਼ਾਰ ਦੇ, ਉੱਥੇ ਸਾਂਝੀ ਖੇਤੀ ਕਰਾਈ ਜਾਵੇ, ਸਾਰੇ ਲੋਕ ਕੰਮ ਕਰਨ, ਸਾਰਿਆਂ ਨੂੰ ਵੱਧ ਤੋਂ ਵੱਧ ਤਨਖਾਹਾਂ ਦਿੱਤੀਆਂ ਜਾਣ। ਇਸੇ ਤਰ੍ਹਾਂ ਸਰਕਾਰ ਜਿਹੜੀ ਹੈ ਪੱਚੀ ਪਿੰਡਾਂ ਨੂੰ ਇੱਕ ਯੂਨਿਟ ਮੰਨ ਕੇ ਇੱਕ ਮਿੱਲ ਲਾਵੇ ਉਹਨਾਂ ਦੇ ਦਰਮਿਆਨ ਦੇ ਵਿੱਚ, ਤੇ ਉਹ ਮਿੱਲ ਜਦ ਲੱਗੇਗੀ ਤਾਂ ਪੱਚੀ ਪਿੰਡਾਂ ਦੇ ਜਿਹੜੇ ਘੱਟੋ ਘੱਟ ਵੀ ਜਿਹੜੇ ਵੀਹ ਹਜ਼ਾਰ ਲੋਕਾਂ ਨੂੰ ਕੰਮ ਮਿਲ ਜਾਊਗਾ ਔਰ ਜੇ ਕੰਮ ਮਿਲਣ ਨਾਲ ਉਹਨਾਂ ਦੇ ਬੇਰੁਜ਼ਗਾਰੀ ਦੂਰ ਹੋਏਗੀ ਔਰ ਉਹਨਾਂ ਦੇ ਘਰਾਂ 'ਚ ਜਿਹੜੀਆਂ ਇਹ ਪੈਨਸ਼ਨਾਂ ਆਉਣ ਦੇ, ਤਨਖਾਹ ਆਉਣ ਦੇ ਨਾਲ ਉਹਨਾਂ ਦੇ ਘਰਾਂ 'ਚ ਖੁਸ਼ਹਾਲੀ ਹੋਏਗੀ। ਤੀਸਰਾ, ਉਹ ਚਾਹੁੰਦੇ ਸੀ ਬਈ ਇਹ ਦੇਸ਼ ਦੇ ਵਿੱਚ ਜਿਹੜੇ ਲੋਕ ਆ, ਉਹ ਮਿਹਨਤਕਸ਼ ਮਜ਼ਦੂਰ ਤੇ ਕਿਸਾਨ ਜਿਹੜੇ ਆ, ਉਹ ਸਿਹਤ ਪੱਖੋਂ ਬਹੁਤ ਹੀ ਪਛੜੇ ਹੋਏ ਆ ਦੁਨੀਆ ਦੇ ਵਿੱਚ, ਔਰ ਜਿਹੜੀ ਸਰਕਾਰ ਹੈ ਕੋਈ ਵੀ, ਉਹ ਇਹੋ ਜਿਹੀ ਹੋਣੀ ਚਾਹੀਦੀ ਹੈ, ਉਹ ਉਹਨਾਂ ਦੀ ਸਿਹਤ ਤੇ ਸਿੱਖਿਆ ਤੇ ਜੌਬ ਦੀ ਜਿਹੜੀ ਗਰੰਟੀ ਦੇਵੇ। ਪਰ ਉਹਨਾਂ ਨੇ ਸ਼ਹੀਦੀਆਂ ਦਿੱਤੀਆਂ, ਪਰ ਸਾਡੀਆਂ ਆਉਣ ਵਾਲੀਆਂ ਸਰਕਾਰਾਂ ਨੇ ਇਹਨਾਂ ਦੇ ਉੱਤੇ ਪਹਿਰਾ ਨਹੀਂ ਦਿੱਤਾ। ਧੰਨਵਾਦ।
ਅੱਜ ਸਰਬ ਨੌਜਵਾਨ ਸਭਾ ਫਗਵਾੜਾ ਵੱਲੋਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇੱਕ ਸ਼ਰਧਾਂਜਲੀ ਸਮਾਗਮ ਰੱਖਿਆ ਗਿਆ। ਇਹਦੇ ਵਿੱਚ ਸਮਾਜ ਦੀਆਂ ਉੱਘੀਆਂ ਸ਼ਖਸੀਅਤਾਂ ਨੇ ਭਾਗ ਲਿਆ ਔਰ ਬੱਚਿਆਂ ਨੇ ਔਰ ਸਰਬ ਨੌਜਵਾਨ ਸਭਾ ਨੇ ਪੂਰਾ ਸਾਥ ਦਿੱਤਾ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਨੇ ਕਿਹਾ ਸੀ ਕਿ ਜਦੋਂ ਤੱਕ ਮਨੁੱਖ ਹੱਥੋਂ ਮਨੁੱਖ ਤੇ ਲੁੱਟ ਖਤਮ ਨਹੀਂ ਹੁੰਦੀ, ਸਾਡੀ ਜੰਗ ਜਾਰੀ ਰਹੇਗੀ। ਉਹਨਾਂ ਵਿਚਾਰਾਂ ਦੇ ਉੱਪਰ ਚੱਲਦਿਆਂ ਹੋਇਆਂ ਸਰਬ ਨੌਜਵਾਨ ਨੌਜਵਾਨ ਸਭਾ ਔਰ ਸਾਡੀਆਂ ਸਾਰੀਆਂ ਉੱਘੀਆਂ ਸ਼ਖਸੀਅਤਾਂ ਅੱਜ ਪਹਿਰਾ ਦੇ ਰਹੀਆਂ ਨੇ ਔਰ ਜਿੱਥੇ ਵੀ ਸਮਾਜ ਦੇ ਅੰਦਰ ਜਿਸ ਵਿਅਕਤੀ ਨੂੰ ਵੀ ਸਾਡੀ ਲੋੜ ਹੋਵੇਗੀ, ਅਸੀਂ ਉਸ ਦੀ ਬਾਂਹ ਫੜਾਂਗੇ, ਉਸ ਦਾ ਸਾਥ ਦੇਵਾਂਗੇ ਔਰ ਜਿੱਥੇ ਵੀ ਸਮਾਜ ਨਾਲ ਖੜ ਕੇ ਕਿਸੇ ਦਾ ਵਿਰੋਧ ਕਰਨ ਦੀ ਲੋੜ ਪਵੇਗੀ, ਉਹ ਵੀ ਕਰਾਂਗੇ। ਔਰ ਲੋਕਾਂ ਨੂੰ ਪ੍ਰੇਰਿਤ ਕਰਦੇ ਹਾਂ ਕਿ ਇਹਨਾਂ ਸ਼ਹੀਦਾਂ ਦੇ ਵਿਚਾਰਾਂ ਤੇ ਚੱਲਣ ਦੀ ਲੋੜ ਆ, ਕਿਉਂਕਿ ਇਹਨਾਂ ਨੂੰ ਪੜ੍ਹਨ ਦੀ ਲੋੜ ਆ ਔਰ ਇਹ ਬਹੁਤ ਹੀ ਵੱਡੇ ਚਿੰਤਕ ਹੋਏ ਆ ਜਿਨ੍ਹਾਂ ਨੇ ਸਮਾਜ ਦੀ ਚਿੰਤਾ ਕੀਤੀ ਆ। ਆਓ ਰਲ ਮਿਲ ਕੇ ਇਹਨਾਂ ਦੇ ਵਿਚਾਰਾਂ ਤੇ ਚੱਲੀਏ ਤਾਂ ਜੋ ਸਮਾਜ ਦਾ ਢਾਂਚਾ ਜਿਹੜਾ ਬਦਲ ਸਕੇ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਨੇ ਜਿਹੜੀ ਆਜ਼ਾਦੀ ਸਾਨੂੰ ਲੈ ਕੇ ਦਿੱਤੀ ਆ, ਉਹਦੇ ਵਿੱਚ ਹਲੇ ਬਹੁਤ ਕੁਝ ਬਾਕੀ ਆ ਜਿਹੜਾ ਐਡ ਹੋਣ ਵਾਲਾ ਵਾ। ਉਹਨਾਂ ਦੇ ਵਿਚਾਰਾਂ ਤੇ ਚੱਲਦੇ ਹੋਇਆ ਉਹਨਾਂ ਦੇ ਸੁਪਨੇ ਪੂਰੇ ਕਰੀਏ। ਆਓ, ਇਨਕਲਾਬ ਜ਼ਿੰਦਾਬਾਦ।
ਜ਼ਿੰਦਾਬਾਦ। ਧੰਨਵਾਦ ਜੀ।